ਦੇ ਵਿੱਚ ਇਥੇ ਪਾਸਟਰ ਨੇ ਸਾਡੇ ਗੁਰਦੀਪ ਜੀ ਉਥੇ ਸੇਵਕਾਈ ਕਰਦੇ ਨੇ ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਉੱਤੇ ਹਮਲਾ ਕੀਤਾ ਗਿਆ ਜ ਜਦੇ ਵਿੱਚ ਸਾਡੇ ਪਾਸਟਰ ਸਾਹਿਬ ਦਾ ਹੱਥ ਕਟਿਆ ਗਿਆ ਅਸੀਂ ਸਾਰੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਸਿੱਖ ਸਾਡੇ ਵੱਡੇ ਭਰਾ ਨੇ ਔਰ ਜਿਹੜੇ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਜਿਨ੍ਹਾਂ ਨੇ ਹਮਲਾ ਕੀਤਾ ਸਾਡੇ ਪਾਸਟਰ ਸਾਹਿਬ ਨੂੰ ਮਾਰਿਆ ਕੁੱਟਿਆ ਔਰ ਜਾਨੀ ਮਾਲੀ ਨੁਕਸਾਨ ਉਹਨਾਂ ਦਾ ਕੀਤਾ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕਰਵਾਉਣ ਲਈ ਅਸੀਂ ਇੱਥੇ ਆਏ ਹਾਂ ਸਾਡੀ ਕਿਸੇ ਨਾਲ ਕੀ ਦੁਸ਼ਮਣੀ ਆ ਸਾਡੀ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ ਸਾਡੇ ਜਿਹੜੇ ਪਾਸਟਰ ਨੇ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਵੀ ਜਿਹੜੇ ਜਿਸ ਜਗ੍ਹਾ ਤੇ ਝਗੜਾ ਹੋਇਆ ਵਾ ਉਸ ਜਗ੍ਹਾ ਤੇ ਪਾਸਟਰ ਜੀ ਦੀ ਚਰਚ ਹੈਗੀ ਆ ਉੱਥੇ ਸੰਗਤ ਕਾਫੀ ਵੱਡੀ ਗਿਣਤੀ ਚ ਹੁੰਦੀ ਆ ਔਰ ਉਹਨਾਂ ਦੀਆਂ ਗੱਡੀਆਂ ਨੂੰ ਲਾਉਣ ਤੋਂ ਪਹਿਲਾਂ ਵੀ ਕਾਫੀ ਵਾਰ ਇਹਨਾਂ ਦੀ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਔਰ ਉਸ ਦਿਨ ਵੀ ਗੱਡੀ ਉੱਥੇ ਲੱਗੀ ਸੀ ਔਰ ਪਾਸਟਰ ਜੀ ਨੇ ਦੱਸਿਆ ਵੀ ਇਹ ਸੰਗਤ ਦੀ ਜਿਹੜੀ ਗੱਡੀ ਆ ਸਾਈਡ ਤੇ ਕਰ ਲੈਨੇ ਮਗਰ ਉਹਨਾਂ ਨੇ ਕੁਝ ਵੀ ਸੁਣਿਆ ਨਹੀਂ ਗਿਨਿਆ ਨਹੀਂ ਸਾਡੇ ਪਾਸਟਰ ਜੀ ਨੂੰ ਮਾਰਨਾ ਕੁੱਟਣਾ ਚਾਲੂ ਕਰਤਾ ਔਰ ਜਿਹੜੀ ਇਹ ਲੜਾਈ ਝ ਇਹ ਜਿਹੜਾ ਸਾਡੇ ਧਰਮ ਦੇ ਕਰਕੇ ਸਾਨੂੰ ਟਾਰਗੇਟ ਕੀਤਾ ਜਾਂਦਾ ਸਾਨੂੰ ਮਾਰੇ ਕੁੱਟਿਆ ਜਾਂਦਾ ਵਾ ਔਰ ਅਸੀਂ ਸੀਐਮ ਸਾਹਿਬ ਕੋਲ ਮੰਗ ਕਰਦੇ ਆ ਵੀ ਇਦਾਂ ਦੇ ਜਿਹੜੇ ਬੰਦੇ ਆ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ ਆ ਔਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਉਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਪਾਸਟਰ ਤੇ ਹਮਲਾ ਕਰਨ ਵਾਲੇ ਸ਼ਰਾਰਤੀ ਅਨਸਰ ਨੰਘ ਸਿੰਘ ਪੁਲਿਸ ਨੇ ਕੀਤੇ ਗ੍ਰਿਫਤਾਰ 12 ਸਤੇਕੀ ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਇੱਕ ਪਾਸਟਰ ਰਿੰਕੂ ਸਿੰਘ ਅਤੇ ਉਸਤੇ ਭਰਾਤੇ ਕੁਝ ਸ਼ਰਾਰਤੀ ਅਨਸਰ ਜੋ ਕਿ ਨੰਘ ਸਿੰਘ ਦੇ ਬਾਣੀ ਦੇ ਵਿੱਚ ਸੀ ਉਨਾ ਦੇ ਵੱਲੋਂ ਕਿਰਪਾਨਾਂ ਦੇ ਨਾਲ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਸੀ ਜਦੋਂ ਇਹ ਖਬਰ ਗਲੋਬਲ 크੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਗੌਰਵ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਤੁਰੰਤ ਅੰਮ੍ਰਿਤਸਰ ਪ੍ਰਸ਼ਾਸਨ ਦੇ ਨਾਲ ਤਾਲਮਿਲ ਕੀਤਾ ਤਾਂ ਅੱਜ ਉਹਨਾਂ ਨੇ ਅੰਗ ਸਿੰਘਾਂ ਨੂੰ ਗ੍ਰਿਫਤਾਰ ਕਰਵਾਇਆ ਤੇ ਜਿਸ ਬੰਦੀ ਅੱਜ ਗਲੋਬਲ 크੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਦੀ ਅਗਵਾਈ ਦੇ ਵਿੱਚ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲ ਕੇ ਉਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਦੇ ਵਿੱਚ ਇਥੇ ਪਾਸਟਰ ਨੇ ਸਾਡੇ ਗੁਰਦੀਪ ਜੀ ਔਰ ਉਹਨਾਂ ਦੇ ਭਰਾ ਨੇ ਉੱਥੇ ਸੇਵਕਾਈ ਕਰਦੇ ਨੇ ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਉੱਤੇ ਹਮਲਾ ਕੀਤਾ ਗਿਆ ਜ ਜਿਹਦੇ ਵਿੱਚ ਸਾਡੇ ਪਾਸਟਰ ਸਾਹਿਬ ਦਾ ਹੱਥ ਕਟਿਆ ਗਿਆ ਔਰ ਉਹਨਾਂ ਦੇ ਜਿਹੜੇ ਬ੍ਰਦਰ ਸੀ ਉਹਨਾਂ ਦੇ ਵੀ ਕਾਫੀ ਗੰਭੀਰ ਜ਼ਖ਼ਮਾਂ ਜਿਹੜੀਆਂ ਆਈਆਂ ਵਾ ਔਰ ਮੇਰੀ ਰਾਤ ਗੱਲ ਹੋਈ ਸੀ ਸੀਪੀ ਸਾਹਿਬ ਦੇ ਨਾਲ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਜਿੰਨੀ ਜਿਹੜੀ ਵੀ ਬੰਦੀ ਕਾਨੂੰਨੀ ਕਾਰਵਾਈ ਹੈਗੀ ਆ ਇਹ ਬੰਦਿਆਂ ਤੇ ਕੀਤੀ ਜਾਵੇਗੀ ਔਰ ਇਹਨਾਂ ਨੂੰ ਜਿਹੜੀ ਨੱਥ ਪੱਕੇ ਤੌਰ ਤੇ ਪਾਈ ਜਾਵੇਗੀ ਕਿਉਂਕਿ ਦੇਖੋ ਬਾਣੀ ਦੇ ਵਿੱਚ ਲਿਖਿਆ ਜਿਨੇ ਪ੍ਰੇਮ ਕੀਓ ਤਿੰਨ ਪਰ ਪਾਇਓ ਔਰ ਅਸੀਂ ਮਸੀਬ ਜਿਹੜੇ ਭਾਈਚਾਰਾ ਹੈਗਾ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਾਰੇ ਧਰਮਾਂ ਨੂੰ ਪਿਆਰ ਕਰਦੇ ਆ ਮਗਰ ਕੁਝ ਜਿਹੜੇ ਸ਼ਰਾਰਤੀ ਅੰਸਰ ਹੈਗੇ ਜਿਨ੍ਹਾਂ ਦੀ ਹਰ ਟਾਈਮ ਇਹ ਕੋਸ਼ਿਸ਼ ਲੈਂਦੀ ਆ ਵੀ ਕਿਦਾਂ ਭਾਈਚਾਰਕ ਸਾਂਝ ਨੂੰ ਜੜੀ ਢਾਹ ਲਾਈ ਜਾਵੇ ਕਿਦਾਂ ਭਾਈਚਾਰਕ ਜਿਹੜੀ ਸਾਂਝ ਖਰਾਬ ਕੀਤੀ ਜਾਵੇ ਅਸੀਂ ਉਹਨਾਂ ਦੀ ਜਿਹੜੀ ਇਹ ਮੰਸ਼ਾ ਹੈਗੀ ਪੂਰੀ ਨਹੀਂ ਹੋਣ ਦੇਵਾਂਗੇ ਅਸੀਂ ਸਾਰੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਿੱਖ ਸਾਡੇ ਵੱਡੇ ਭਰਾ ਨੇ ਔਰ ਜਿਹੜੇ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਜਿਨ੍ਹਾਂ ਨੇ ਹਮਲਾ ਕੀਤਾ ਸਾਡੇ ਪਾਸਟਰ ਸਾਹਿਬ ਨੂੰ ਮਾਰਿਆ ਕੁੱਟਿਆ ਔਰ ਜਾਨੀ ਮਾਲੀ ਨੁਕਸਾਨ ਉਹਨਾਂ ਦਾ ਕੀਤਾ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕਾਰਵਾਈ ਕਰਵਾਉਣ ਲਈ ਅਸੀਂ ਇੱਥੇ ਆਏ ਆਂ ਔਰ ਸਾਡੇ ਨਾਲ ਸਮੂਹ ਜਿਹੜੇ ਅੰਮ੍ਰਿਤਸਰ ਦੇ ਪਾਸਟਰ ਸਾਹਿਬਾਨ ਨੇ ਉਹ ਸਾਰੇ ਆਏ ਨੇ ਪੂਰੀ ਮਸੀਹ ਭਾਈਚਾਰੇ ਚ ਕਾਫੀ ਰੋਸ਼ ਇਸ ਸੀ ਨੂੰ ਲੈ ਕੇ ਵੀ ਆਏ ਦਿਨ ਸਾਡੇ ਜਿਹੜੇ ਮਸੀਹ ਭਾਈਚਾਰੇ ਦੇ ਜਿਹੜੇ ਨਮਾਇंदे ਨੇ ਸਾਡੇ ਪਾਸਟਰ ਨੇ ਉਹਨਾਂ ਉੱਤੇ ਜਿਹੜੀ ਹਮਲਾ ਕੀਤਾ ਜਾਂਦਾ ਕਦੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਪਿਛਲੇ ਦਿਨਾਂ ਦੇ ਵਿੱਚ ਵੀ ਸਾਡੇ ਡੇਰੇ ਬਾਬਾ ਨਾਨਕ ਦੇ ਵਿੱਚ ਇੱਕ ਭਰਾ ਸੀ ਜਿਹਨੂੰ ਛੁਰੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਔਰ ਹਰ ਮਹੀਨੇ ਅਸੀਂ ਦੇਖਦੇ ਆਂ ਵਕ ਵਕ ਜਗ੍ਹਾ ਦੇ ਉੱਤੇ ਕਦੀ ਸਾਡੇ ਬਾਈਬਲ ਦੀ ਬੇਅਦਵੀ ਹੁੰ ਕਦੀ ਸਾਡੇ ਲੋਕਾਂ ਨੂੰ ਮਾਰਿਆ ਘੁੱਟਿਆ ਜਾਂਦਾ ਵਾ ਇਹਨੂੰ ਲੈ ਕੇ ਕਾਫੀ ਸੋਗ ਦੀ ਜਿਹੜੀ ਲਹਿਰ ਹੈਗੀ ਮੁਸੀਬਾ ਇਚਾਰੇ ਚ ਸੂਚਕ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਕੋਈ ਗੱਡੀ ਨੂੰ ਲੈ ਕੇ ਆਪਸ ਵਿੱਚ ਝਗੜਾ ਹੋਇਆ ਵਾ ਉਹਨੂੰ ਪ੍ਰਚਾਰ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਗੱਲ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਵੀ ਜਿਹੜਾ ਸਾਡੀ ਕਿਸੇ ਨਾਲ ਕੀ ਦੁਸ਼ਮਨੀ ਆ ਸਾਡੀ ਦੇ ਕਿਸੇ ਨਾਲ ਕੋਈ ਦੁਸ਼ਮਨੀ ਨਹੀਂ ਆ ਸਾਡੇ ਜਿਹੜੇ ਪਰਸਨ ਨੇ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਜਿਸ ਜਗ੍ਹਾ ਤੇ ਝਗੜਾ ਹੋਇਆ ਵਾ ਉਸ ਜਗ੍ਹਾ ਤੇ ਪਾਸਟਰ ਜੀ ਦੀ ਚਰਚ ਹੈਗੀ ਆ ਉਥੇ ਸੰਗਤ ਕਾਫੀ ਵੱਡੀ ਗਿਣਤੀ ਚ ਹੁੰਦੀ ਆ ਔਰ ਉਹਨਾਂ ਦੀਆਂ ਗੱਡੀਆਂ ਨੂੰ ਲਾਉਣ ਤੋਂ ਪਹਿਲਾਂ ਵੀ ਕਾਫੀ ਵਾਰ ਇਹਨਾਂ ਦੀ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਔਰ ਉਸ ਦਿਨ ਵੀ ਗੱਡੀ ਉਥੇ ਲੱਗੀ ਸੀ ਔਰ ਪਾਸਟਰ ਜੀ ਨੇ ਦੱਸਿਆ ਵੀ ਇਹ ਸੰਗਤ ਦੀ ਜਿਹੜੀ ਗੱਡੀ ਆ ਸਾਈਡ ਤੇ ਕਰ ਲੈਨੇ ਮਗਰ ਉਹਨਾਂ ਨੇ ਕੁਝ ਵੀ ਸੁਣਿਆ ਨਹੀਂ ਗਿਨਿਆ ਨਹੀਂ ਸਾਡੇ ਪਾਸਟਰ ਜੀ ਨੂੰ ਮਾਰਨਾ ਕੁੱਟਣਾ ਚਾਲੂ ਕਰਤਾ ਔਰ ਜਿਹੜੀ ਇਹ ਲੜਾਈ ਝਗੜਾ ਹੈਗਾ ਕੋਈ ਜਾਤੀ ਦੀ ਲੜਾਈ ਝਗੜਾ ਨਹੀਂ ਹੈਗਾ ਇਹ ਇਹ ਜਿਹੜਾ ਸਾਡੇ ਧਰਮ ਦੇ ਕਰਕੇ ਸਾਨੂੰ ਟਾਰਗੇਟ ਕੀਤਾ ਜਾਂਦਾ ਸਾਨੂੰ ਮਾਰੇ ਕੁੱਟਿਆ ਜਾਂਦਾ ਵਾ ਔਰ ਅਸੀਂ ਸੀਐਮ ਸਾ ਵੀ ਇਦਾਂ ਦੇ ਜਿਹੜੇ ਬੰਦੇ ਆ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ ਆ ਔਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਉਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿੰਨੇ ਕੇ ਜਾਣੇ ਸੀ ਕਿੰਨਾ ਵੱਲੋਂ ਜੀ 6 ਲੋਕ ਹੈਗੇ ਸੀ ਜਿਨ੍ਹਾਂ ਜਿਹੜੇ ਹਥਿਆਰਬੰਦ ਹੈਗੇ ਸੀ ਜਿਨ੍ਹਾਂ ਨੇ ਹਥਿਆਰਾਂ ਦੇ ਨਾਲ ਕਿਰਪਾਨਾਂ ਦੇ ਨਾਲ ਖੰਡਿਆਂ ਦੇ ਨਾਲ ਹਮਲਾ ਕੀਤਾ ਵਾ ਔਰ ਬਹੁਤ ਵੱਡਾ ਨੁਕਸਾਨ ਸਾਡੇ ਮੁਸੀਬਾ ਇਤਰ ਦਾ ਕੀਤਾ ਸਭ ਕੁਝ ਹੈਗਾ ਜੀ ਅਸੀਂ ਪ੍ਰਸ਼ਾਸਨ ਨੂੰ ਦੇ ਚੁੱਕੇ ਆ ਪ੍ਰਸ਼ਾਸਨ ਨਾਲ ਗੱਲ ਵੀ ਹੋਈ ਆ ਮੈਨੂੰ ਸੀਪੀ ਸਾਹਿਬ ਦੇ ਨਾਲ ਰਾਤੀ ਗੱਲ ਹੋਈ ਸੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਇਹ ਬੰਦਿਆਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫ ਉਹ ਹੁਣ ਅਸੀਂ ਜਾ ਰਹੇ ਹਾਂ ਅੰਦਰ ਅਸੀਂ ਸੀਪੀ ਸਾਹਿਬ ਨੂੰ ਮਿਲਣ ਦੇ ਲਈ ਉਹਨਾਂ ਨੂੰ ਮਿਲ ਕੇ ਫਿਰ ਉਹਨਾਂ ਨਾਲ ਗੱਲਬਾਤ ਕਰਕੇ ਆਪ ਜੀ ਨੂੰ ਦੱਸ ਸਕਦੇ ਹਾਂ